Jagbani T V ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਪ੍ਰਿੰਸ ਭਾਰਦਵਾਜ, ਲੈ ਕੇ ਪ੍ਰੋਗਰਾਮ ਕੁਰਸੀ ਨਾਮਾ। ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੇਸ਼ ਦੇ ਵਿੱਚ ਲੋਕਤੰਤਰ ਦੇ ਸਭ ਤੋਂ ਵੱਡੇ ਤਿਉਹਾਰ ਦੀ ਸ਼ੁਰੂਆਤ ਹੋ ਚੁੱਕੀ ਹੈ, ਯਾਨੀ ਕਿ ਭਾਰਤ ਦੇ ਵਿੱਚ ਲੋਕ ਸਭਾ ਚੋਣਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਤਾਂ ਅੱਜ ਅਸੀਂ ਕੁਰਸੀਨਾਮਾ ਦੇ ਵਿੱਚ ਜਿਹੜੀ ਚਰਚਾ ਕਰਾਂਗੇ, ਉਹ ਚਰਚਾ ਕਰਾਂਗੇ Punjab ਦੀਆਂ ਦੋ ਉਹ ਗਰਮ ਸੀਟਾਂ, ਉਹ ਦੋ ਹੌਟ ਸੀਟਾਂ। ਪਹਿਲੀ ਸੀਟ ਲੋਕ ਸਭਾ ਹਲਕਾ ਖਡੂਰ ਸਾਹਿਬ ਤੇ ਦੂਜੀ ਸੀਟ ਲੋਕ ਸਭਾ ਹਲਕਾ ਪਟਿਆਲਾ। ਇਹ ਦੋਵੇਂ ਸੀਟਾਂ ਮਹੱਤਵਪੂਰਨ ਕਿਉਂ ਨੇ, ਇਹਨਾਂ ਦੋਵਾਂ ਸੀਟਾਂ ਤੋਂ ਉਮੀਦਵਾਰ ਕੌਣ ਨੇ, ਇਹਨਾਂ ਦੋਵਾਂ ਸੀਟਾਂ ਦੇ ਸਿੱਟੇ ਕੀ ਨਿਕਲਣਗੇ ਜਦੋਂ ਚੋਣ ਨਤੀਜੇ ਆਉਣਗੇ ਤੇ ਕਿਆਸ ਆਰਾਈਆਂ ਕਿਸ ਤਰੀਕੇ ਦੀਆਂ ਲਗਾਈਆਂ ਜਾ ਰਹੀਆਂ ਨੇ। ਅੱਜ ਕੁਰਸੀਨਾਮਾ ਦੇ ਵਿੱਚ ਚਰਚਾ ਦੇ ਨਾਲ ਚਰਚਾ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਮੌਜੂਦ ਰਹਿਣਗੇ ਮੁਲਾਂਕਣ ਅਤੇ ਚਰਚਾ ਦੇ ਵਿੱਚ ਭਾਗ ਲੈਣ ਦੇ ਲਈ। ਕੁਰਸੀਨਾਮਾ ਪ੍ਰੋਗਰਾਮ ਦੇ ਵਿੱਚ ਚਰਚਾ ਦੇ ਲਈ ਮੇਰੇ ਨਾਲ ਮੇਰੇ ਸੀਨੀਅਰ ਸਾਥੀ ਗੁਰਪ੍ਰੀਤ ਸਿੰਘ ਹੋਰੀ ਮੌਜੂਦ ਨੇ। ਗੁਰਪ੍ਰੀਤ ਜੀ, ਸਵਾਗਤ ਹੈ ਕੁਰਸੀਨਾਮਾ ਦੇ ਵਿੱਚ। ਗੁਰਪ੍ਰੀਤ, ਜਿੱਦਾਂ ਐਲਾਨ ਹੋ ਚੁੱਕਿਆ, ਹਾਲਾਂਕਿ ਪ੍ਰਕਿਰਿਆ ਵੀ ਸ਼ੁਰੂ ਹੋ ਚੁੱਕੀ ਹੈ ਕਿਉਂਕਿ ਵੋਟਾਂ ਪੈਣੀਆਂ ਸ਼ੁਰੂ ਹੋ ਗਈਆਂ ਸਾਡੇ ਕਈ ਸਾਰੇ ਰਾਜਾਂ ਦੇ ਵਿੱਚ। ਸੱਤ ਪੜਾਅ ਜਿਹੜੇ ਆ, ਮੈਂ ਦਰਸ਼ਕਾਂ ਨੂੰ ਦੱਸਦਾ ਕਿ ਸੱਤ ਪੜਾਅ ਇਸ ਵਾਰ ਮਿੱਥੇ ਗਿਆ ਸਾਡੀਆਂ ਲੋਕ ਸਭਾ ਚੋਣਾਂ ਦੇ ਲਈ। ਗੁਰਪ੍ਰੀਤ ਜੀ, ਜਦੋਂ ਆਪਾਂ Punjab ਦੀ ਗੱਲ ਕਰਦੇ ਹਾਂ, ਹਾਲਾਂਕਿ ਸਾਰੀਆਂ ਸੀਟਾਂ ਲਗਭਗ ਡਿਕਲੇਅਰ ਹੋ ਗਈਆਂ, ਪਰ ਫਿਰ ਵੀ ਜਿੱਦਾਂ ਪਹਿਲਾਂ ਆਪਾਂ ਗੱਲ ਕੀਤੀ ਹੈ ਕਿ ਬਠਿੰਡਾ ਰਹਿੰਦਾ, ਹੋਰ ਕਈ ਸਾਰੀਆਂ ਸੀਟਾਂ ਰਹਿੰਦੀਆਂ ਨੇ, ਕਈ ਸਾਰਾ ਰਹਿੰਦਾ।
ਕਈ ਸਾਰੀਆਂ ਰਹਿੰਦੀਆਂ।
ਇੱਕ ਖਾਸੀ ਚਰਚਿਤ ਸੀਟ ਇਸ ਵੇਲੇ ਬਣੀ ਹੋਈ ਹੈ, ਹੌਟ ਸੀਟ ਬਣੀ ਹੋਈ ਆ। ਖਾਸ ਤੌਰ ਦੇ ਉੱਤੇ ਜਦੋਂ ਅਸੀਂ ਵਿਦੇਸ਼ੀ ਐਨ ਆਰ ਆਈ ਭਾਈਚਾਰੇ ਦੀ ਗੱਲ ਕਰਦੇ ਹਾਂ ਜਾਂ ਇੱਕ ਖਾਸ ਭਾਵਨਾ ਦੀ ਗੱਲ ਕਰਦੇ ਹਾਂ, ਪੰਥਕ ਭਾਵਨਾ ਦੀ ਗੱਲ ਕਰਦੇ ਹਾਂ, ਤਾਂ ਪੰਥਕ ਭਾਵਨਾ ਦੇ ਮੱਦੇਨਜ਼ਰ ਖਡੂਰ ਸਾਹਿਬ ਲੋਕ ਸਭਾ ਹਲਕਾ ਦੀ ਜਿਹੜੀ ਸੀਟ ਹੈ ਉਹ ਖਾਸੀ ਚਰਚਾ ਦੇ ਵਿੱਚ ਹੈ। ਕੀ ਕੀ ਲੱਗ ਰਿਹਾ ਖਡੂਰ ਸਾਹਿਬ ਦੇ ਜਿਹੜੇ ਉਮੀਦਵਾਰਾਂ ਤੋਂ ਲੈ ਕੇ ਉੱਥੋਂ ਦੀਆਂ ਪਾਰਟੀਆਂ ਨੇ ਕਿਹੜੇ ਦਾਅ ਪੇਚ ਤੇ ਕਿਹੜੇ ਪੱਤੇ ਅਪਣਾਇਆ ਤੇ ਕਿਵੇਂ ਕਿਵੇਂ ਜੇ ਵੋਟਰਾਂ ਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰਦੇ ਹੋਣਗੇ ਜਾਂ ਕਰਨਗੇ?
ਹੂੰ ਦੇਖੋ ਪ੍ਰਿੰਸ, ਖਡੂਰ ਸਾਹਿਬ ਪੰਥਕ ਸੀਟ ਹੈ। ਖਡੂਰ ਸਾਹਿਬ ਜਾਂ ਉਹ ਆਲੇ ਦੁਆਲੇ ਦਾ ਜਿਹੜਾ ਉਹ ਉਸ ਰੇਡੀਅਸ ਦੇ ਵਿੱਚ, ਖਡੂਰ ਸਾਹਿਬ ਦੇ ਰੇਡੀਅਸ ਦੇ ਵਿੱਚ ਜਿੰਨਾ ਕੁ ਇਲਾਕਾ ਪੈਂਦਾ ਹੈ ਪੈਂਦਾ ਹੈ ਉਹ ਸਿੱਖ ਡੋਮੀਨੇਟਡ ਏਰੀਆ, ਜਿੱਥੇ ਕਰੀਬ ਤਰਨਤਾਰਨ ਡਿਸਟ੍ਰਿਕਟ ਦੀ ਜੇ ਆਪਾਂ ਗੱਲ ਕਰ ਲਈਏ, ਦੋ ਹਜ਼ਾਰ ਗਿਆਰਾਂ ਦੇ ਸੈਂਸਸ ਦੀ ਗੱਲ ਕਰ ਲਈਏ, ਮਰਦਮਸ਼ੁਮਾਰੀ ਦੀ, ਉਹਦੇ ਮੁਤਾਬਕ ਕਰੀਬ ਤਰਾਨਵੇਂ ਫੀਸਦੀ ਜਿਹੜੀ ਸਿੱਖ ਪੋਪੂਲੇਸ਼ਨ ਹੈਗੀ ਉਹ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਹੈ।
ਇਲਾਕਾ ਜਾਂ ਰੀਜ਼ਨ ਪੈਂਦਾ ਉਹਨਾਂ ਦਾ? ਹੂੰ ਹੂੰ ਹੂੰ
ਸੋ ਇਹੀ ਕੁੱਲ ਮਿਲਾ ਕੇ ਆਲੇ ਦੁਆਲੇ ਦਾ ਜਿਹੜਾ ਅੰਮ੍ਰਿਤਸਰ ਜਾਂ ਹੋਰ ਕੁਝ ਖਿੱਤੇ ਉਹਦੇ ਨਾਲ ਲੱਗਦੇ, ਉਹਨਾਂ ਦਾ ਕੁੱਲ ਸੂਰਤ ਹਾਲ ਇਹ ਹੈ।
ਹੂੰ
ਸੋ ਇੱਕ ਜਿਹੜਾ ਪੰਥਕ ਹਲਕਾ ਹੋਣ ਕਰਕੇ ਜਿਹੜੀ ਸਿੱਖ ਮੂਲਵਾਦ ਦੀ ਜਿਹੜੀ ਭਾਵਨਾ ਹੈ ਉਹ ਉੱਥੇ ਹਮੇਸ਼ਾ ਭਾਰੂ ਰਹਿੰਦੀ ਹੈ ਜਾਂ ਪਾਰਟੀਆਂ ਦੇ ਵੱਲੋਂ ਭਾਰੂ ਕਰਕੇ ਉਹ ਜਿੱਤਣ ਦੀ ਕੋਸ਼ਿਸ਼ ਹੁੰਦੀ ਹੈ।
ਹੂੰ ਵਿਖਾਈ ਜਾਂਦੀ ਹੈ। ਹੂੰ
ਉਸ ਸੀਟ ਤੇ ਵੋਟਰਾਂ ਨੂੰ ਇਹ ਭਰਮਾਉਣ ਦੀ ਕੋਸ਼ਿਸ਼ ਹੁੰਦੀ ਹੈ, ਕਿਉਂਕਿ ਸਭ ਤੋਂ ਸੌਖਾ ਜਿਹਾ ਤਰੀਕਾ ਇਹੀ ਹੈ ਕਿ ਤੁਸੀਂ ਜਜ਼ਬਾਤੀ ਜਿਹੇ ਮੁੱਦੇ ਖਿਲਾਰ ਦਿਓ ਤਾਂ ਕਿ ਤੁਹਾਨੂੰ ਡਿਵੈਲਪਮੈਂਟ ਤੇ ਜਵਾਬ ਨਾ ਦੇਣਾ ਪਵੇ, ਤੁਹਾਨੂੰ ਹੋਰ ਜਿਹੜੀਆਂ ਕੁਝ ਟੈਕਨੀਕਲ ਚੀਜ਼ਾਂ ਨੇ ਹਨਾ, ਉਹਦੇ ਤੇ ਤੁਹਾਨੂੰ ਨਾ ਬੋਲਣਾ ਪਵੇ, ਤੁਸੀਂ ਜਜ਼ਬਾਤੀ ਗੱਲਾਂ ਕਰੋ ਔਰ ਜਜ਼ਬਾਤ ਦੇ ਵਿੱਚ ਆ ਕੇ ਜਿਹੜਾ ਵੋਟਰ ਹੈ ਉਹ ਤੁਹਾਨੂੰ ਵੋਟ ਪਾ ਦੇ।
ਹੂੰ ਸੋਸ਼ਲ ਇਸ਼ੂ ਨੇ ਜਿਹੜੇ,
ਸੋ ਉੱਥੇ ਉਹ ਭਾਵਨਾ ਤਾਂ ਹੈਗੀ ਹੈ ਔਰ ਉਹ ਰਹੀ ਹੈ ਹਮੇਸ਼ਾ ਤੋਂ।
ਹੂੰ
ਔਰ ਉਹ ਜਿਹੜਾ ਖਿੱਤਾ ਹੈ ਖਾਸ ਕਰਕੇ, ਉਹ ਆਪਾਂ ਜਾਣਦੇ ਹਾਂ ਟੈਰਰਿਜ਼ਮ ਦੇ ਵੇਲੇ ਸਭ ਤੋਂ ਜ਼ਿਆਦਾ ਅਫੈਕਟਡ।
ਹਾਂ ਦੇ ਵਿੱਚ ਖਾਲਿਸਤਾਨੀ ਪੱਖੀ ਕਹਿ ਲਈਏ ਜਾਂ ਸਿੱਖ ਲਹਿਰ ਪੱਖੀ ਕਹਿ ਲਈਏ। ਆਪਾਂ ਉਮੀਦਵਾਰਾਂ ਤੇ ਗੁਰਪ੍ਰੀਤ ਜੀ ਚਰਚਾ ਕਰਦੇ ਆ। ਖਡੂਰ ਸਾਹਿਬ ਇਸ ਕਰਕੇ ਮੇਰੇ ਖਿਆਲ 'ਚ ਜ਼ਿਆਦਾ ਫੋਕਸ ਦੇ ਵਿੱਚ ਹੋਊਗੀ। ਪਹਿਲੀ ਗੱਲ ਤਾਂ ਸਿੱਖ ਭਾਵਨਾਵਾਂ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਲਗਭਗ ਤਰਾਨਵੇਂ ਫੀਸਦ ਜਿਹੜਾ ਉੱਥੇ ਸਿੱਖ ਭਾਈਚਾਰੇ ਦੀ ਆਬਾਦੀ ਹੈ। ਖਹਿਰਾ ਹੋਰਾਂ ਨੇ ਜਿਹੜੀ ਆਪਣੀ ਪਾਰਟੀ Punjab ਡੈਮੋਕ੍ਰੈਟਿਕ ਅਲਾਈਅੰਸ ਜਾਂ ਲੋਕਤੰਤਰਿਕ Punjab ਲੋਕਤੰਤਰਿਕ ਜਿਹੜਾ ਗਠਬੰਧਨ ਬਣਾਇਆ, ਉਹ ਤੋਂ ਉਹਨਾਂ ਨੇ ਜਿਹੜਾ ਇੱਕ ਪਹਿਲਾਂ ਹੀ ਆਪਾਂ ਕਹਿ ਸਕਦੇ ਹਾਂ ਇੱਕ ਤੁਰਪ ਦਾ ਪੱਤਾ ਆਪਣੇ ਵੱਲੋਂ ਕੱਢਣ ਦੀ ਕੋਸ਼ਿਸ਼ ਕੀਤੀ ਆ। ਖਹਿਰੇ ਹੋਰਾਂ ਨੇ ਬੀਬੀ ਖਾਲੜਾ ਨੂੰ ਜਿਹੜੀ ਉਮੀਦਵਾਰੀ ਉਹਨਾਂ ਦੀ ਤੈਅ ਕਰਾਈ ਹੈ ਤੇ ਬੀਬੀ ਖਾਲੜਾ ਨੂੰ ਉੱਥੋਂ ਉਮੀਦਵਾਰ ਬਣਾਇਆ। ਬੀਬੀ ਖਾਲੜਾ ਤੇ ਚਰਚਾ ਕਰਨ ਤੋਂ ਬਾਅਦ ਫਿਰ ਬਾਕੀ ਉਮੀਦਵਾਰਾਂ ਤੇ ਗੱਲ ਕਰਦੇ ਹਾਂ ਆਪਾਂ।
ਜੀ। ਹੂੰ ਬੀਬੀ ਖਾਲੜਾ, ਦੇਖੋ, ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਇੱਕ ਇਹ ਦਾਅ ਖੇਡਣ ਦੀ ਕੋਸ਼ਿਸ਼ ਕੀਤੀ ਹੈ।
ਪੀਡੀਏ ਵੱਲੋਂ ਬੀਬੀ ਖਾਲੜਾ ਨੂੰ ਜਿਹੜੀ ਹੂੰ ਖਾਲੜਾ ਤੇ
ਬੀਬੀ ਪਰਮਜੀਤ ਕੌਰ ਖਾਲੜਾ, ਜਿਹੜੇ ਜਸਵੰਤ ਸਿੰਘ ਖਾਲੜਾ ਹੋਰਾਂ ਦੇ ਧਰਮ ਪਤਨੀ, ਸਵਰਗਵਾਸੀ ਖਾਲੜਾ ਸਾਹਿਬ ਦੇ, ਖਾਲੜਾ ਸਾਹਿਬ ਹਿਊਮਨ ਰਾਈਟਸ ਦੇ ਲਈ ਔਰ ਖਾਸ ਕਰਕੇ ਟੈਰਰਿਜ਼ਮ ਦੇ ਦੌਰ ਦੇ ਵੇਲੇ ਜਦੋਂ ਇਹ ਚਰਚਾ ਅਕਸਰ ਰਹਿੰਦੀ ਸੀ, ਇਹ Punjab ਪੁਲਿਸ ਤੇ ਇਲਜ਼ਾਮ ਲੱਗਦਾ ਸੀ ਕਿ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਜਿਹੜੀਆਂ ਨੇ ਉੱਥੇ ਹੋ ਰਹੀਆਂ ਨੇ, ਤਾਂ ਉਹਨਾਂ ਤੇ ਉਹ ਕੰਮ ਕਰ ਰਹੇ ਸੀ।
ਹੂੰ ਤੇ ਨੌਜਵਾਨ ਘਰੋਂ ਚੱਕੇ ਜਾਂਦੇ ਆ। ਹੂੰ
ਉਸੇ ਵਕਤ ਕਰੀਬ ਪਚਾਨਵੇਂ ਦੇ ਵਿੱਚ ਉਹ ਅਗਵਾ ਕੀਤੇ ਜਾਂਦੇ ਆ ਤੇ ਉਹਨਾਂ ਦੀ ਕੁਝ ਦਿਨ ਬਾਅਦ ਫਿਰ ਉਹ ਮਾਰੇ ਜਾਂਦੇ ਆ।
ਹੂੰ
ਦੋ ਹਜ਼ਾਰ ਪੰਜ ਦੇ ਵਿੱਚ ਛੇ ਪੁਲਿਸ ਵਾਲਿਆਂ ਨੂੰ ਉਹਨਾਂ ਦੇ ਮਾਮਲੇ ਸਜ਼ਾ ਵੀ ਹੁੰਦੀ ਹੈ, ਜਿਹੜੀ ਸੁਪਰੀਮ ਕੋਰਟ ਦੇ ਵੱਲੋਂ ਉੱਥੋਂ ਉਹਨਾਂ ਨੂੰ ਰਾਹਤ ਮਿਲ ਜਾਂਦੀ ਹੈ।
ਬਿਲਕੁਲ ਹੁੰਦੀ ਹੈ। ਹੂੰ
ਹੁਣ ਗੱਲ ਇਹ ਹੈ, ਬੀਬੀ ਖਾਲੜਾ ਜਿਹੜੇ ਉਮੀਦਵਾਰ ਨੇ, ਜੇ ਆਪਾਂ ਇਹਨੂੰ ਚਰਚਾਵਾਂ ਨੂੰ ਸੋਸ਼ਲ ਮੀਡੀਆ ਦੇ ਲਿਹਾਜ਼ ਨਾਲ ਦੇਖੀਏ,
ਹਾਂ, ਇਹ ਪੱਖ ਬੜਾ ਮਹੱਤਵਪੂਰਨ ਹੈ ਕਿਉਂਕਿ ਹੁਣ ਦੀਆਂ ਜਿਹੜੀਆਂ ਵੀ ਘਟਨਾਵਾਂ ਵਾਪਰਦੀਆਂ ਨੇ ਉਹ ਖਾਸ ਤੌਰ ਦੇ ਉੱਤੇ ਸੋਸ਼ਲ ਮੀਡੀਆ ਕੈਂਪੇਨ,
ਬਿਲਕੁਲ ਇੱਕ ਗਲੋਬਲ ਵਿਲੇਜ ਦੇ ਵਿੱਚ ਆਪਾਂ ਜਿਉ ਰਹੇ ਹਾਂ। ਜੇ ਖਡੂਰ ਸਾਹਿਬ ਦੇ ਵਿੱਚ ਕੋਈ ਘਟਨਾ ਹੁੰਦੀ ਹੈ ਤਾਂ ਪੰਜ ਮਿੰਟ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਘੁੰਮ ਜਾਂਦੀ ਹੈ, ਜਿੱਥੇ ਜਿੱਥੇ ਸਿੱਖ ਭਾਈਚਾਰਾ ਹੈ।
ਹਾਂ ਪੂਰੀ ਹੂੰ
ਸੋਸ਼ਲ ਮੀਡੀਆ ਤੇ ਬੀਬੀ ਖਾਲੜਾ ਦੇ ਹੱਕ 'ਚ ਤੁਸੀਂ ਬਹੁਤ ਵੱਡਾ ਪ੍ਰਚਾਰ ਜਾਂ ਇੱਕ ਸਪੋਰਟ ਜਾਂ ਇੱਕ ਜਜ਼ਬਾਤ ਦੇਖ ਸਕਦੇ ਹੋ, ਪਰ ਜੋ ਪੁਆਇੰਟ ਨੋਟ ਕਰਨ ਵਾਲਾ ਉਹ ਇਹ ਕਿ ਉੱਨੀ ਸੌ ਨੜਿਨਵੇਂ ਦੇ ਵਿੱਚ ਜਦੋਂ ਸਵਰਗੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰਾਂ ਨੇ ਸਰਬ ਹਿੰਦ ਸ਼੍ਰੋਮਣੀ ਅਕਾਲੀ ਦਲ ਬਣਾਇਆ, ਤਾਂ ਉਦੋਂ ਵੀ ਤਰਨਤਾਰਨ ਸੀਟ ਸੀ ਜਿਹੜੀ ਬਾਅਦ ਚ ਖਡੂਰ ਸਾਹਿਬ ਬਣੀ, ਉਦੋਂ ਵੀ ਬੀਬੀ ਖਾਲੜਾ ਉੱਥੋਂ ਖੜੇ ਹੋਏ ਸੀ ਤੇ ਬੀਬੀ ਖਾਲੜਾ ਨੂੰ ਉਸ ਵਕਤ I think ਅਠੱਤੀ ਹਜ਼ਾਰ ਦੇ ਨੇੜੇ ਤੇੜੇ ਵੋਟ ਪਈ ਹੈ।
ਹੂੰ ਅਕਾਲੀ ਦਲ ਬਣਾਇਆ ਸੀ ਜੀ, ਬਦਲ ਕੇ। ਹੂੰ ਹੂੰ ਹਾਂ ਮਤਲਬ ਲਗਭਗ ਲਗਭਗ ਲਗਭਗ
ਤਾਂ ਉਹ ਜਿਹੜੀ ਧਿਆਨ 'ਚ ਰੱਖਣ ਵਾਲੀ ਚੀਜ਼ ਹੈ ਕਿ ਜਿਹੜਾ ਵੋਟਰ ਹੈ, ਇੱਕ ਸੋਸ਼ਲ ਮੀਡੀਆ ਤੇ ਇੱਕ ਅਲੱਗ ਕਿਸਮ ਦਾ ਪ੍ਰਚਾਰ ਹੈ ਜਾਂ ਇੱਕ ਅਲੱਗ ਕਿਸਮ ਦਾ ਸੈਂਟੀਮੈਂਟ ਹੈ, ਔਰ ਉਹ ਸੈਂਟੀਮੈਂਟ ਸਿਰਫ ਸੋਸ਼ਲ ਮੀਡੀਆ ਤੇ ਖਡੂਰ ਸਾਹਿਬ ਦੇ ਲੋਕ ਨਹੀਂ ਦਿਖਾ ਰਹੇ, ਉਹ ਅਮਰੀਕਾ 'ਚ ਬੈਠਾ ਸਿੱਖ ਵੀ ਦਿਖਾ ਰਿਹਾ, ਉਹ Canada 'ਚ ਬੈਠਾ ਵੀ ਦਿਖਾ ਰਿਹਾ, ਉਹ ਜ਼ਿਆਦਾ ਜੁੜੇ ਹੋਏ ਹੈ ਉਸ ਜਜ਼ਬਾਤ ਦੇ ਨਾਲ, ਉਸ ਭਾਵਨਾ ਦੇ ਨਾਲ।
ਹੂੰ ਜਿਵੇਂ ਆਪਾਂ ਐਨ ਆਰ I ਭਾਈਚਾਰੇ ਦੀ ਗੱਲ ਕੀਤੀ ਹੈ। ਹੂੰ ਹੂੰ
ਉਹ ਬਠਿੰਡਾ ਦੇ ਵਿੱਚ ਬੈਠਾ ਹੋਇਆ ਸਿੱਖ ਵੀ ਦਿਖਾ ਰਿਹਾ, ਪਰ ਗਰਾਊਂਡ ਤੇ ਖਡੂਰ ਸਾਹਿਬ ਦੇ ਅੰਦਰ ਕੀ ਸਿਚੁਏਸ਼ਨ ਹੈ, ਉਹਨੂੰ ਥੋੜਾ ਜਿਹਾ ਸਮਝਣ ਦੇ ਲਈ ਆਪਾਂ ਥੋੜਾ ਜਿਹਾ ਪਿੱਛੇ ਉੱਤਰ ਜੀ ਉੱਨੀ ਸੌ ਨੜਿਨਵੇਂ ਚ, ਤਾਂ ਬੀਬੀ ਖਾਲੜਾ ਉਦੋਂ ਬੜੀ ਬੁਰੀ ਤਰ੍ਹਾਂ ਹਾਰੇ ਔਰ ਤੀਜੇ ਨੰਬਰ ਤੇ ਰਹੇ ਆ।
ਬਿਲਕੁਲ ਤੀਜੇ ਨੰਬਰ ਤੇ ਹੈ, ਜ਼ਮਾਨ ਛੇ ਲਗਭਗ ਛੇ ਫੀਸਦ ਵੋਟ ਜੀ ਉਹਨਾਂ ਨੂੰ।
ਹਾਂ, ਛੇ ਫੀਸਦ ਵੋਟ ਰਹੀ ਹੈਗੀ, ਜ਼ਮਾਨਤ ਜ਼ਬਤ ਵਾਲੀ ਜਿਹੜੀ ਆਪਾਂ ਸਿਚੁਏਸ਼ਨ ਕਹਿੰਦੇ ਹੁੰਦੇ।
ਹੂੰ ਹੂੰ
ਸੋ ਇਹ ਚੀਜ਼ਾਂ ਨੋਟ ਕਰਨ ਵਾਲੀਆਂ ਨੇ। ਇਸ ਵਕਤ ਵੀ ਜੇ ਆਪਾਂ ਗੱਲ ਕਰੀਏ, ਉਹਨਾਂ ਦੇ ਸਾਹਮਣੇ ਕੋਈ ਵੀਕ ਕੈਂਡੀਡੇਟਸ ਨਹੀਂ ਹੈਗੇ, ਉਹਨਾਂ ਦੇ ਸਾਹਮਣੇ ਬੜੇ ਮਜ਼ਬੂਤ ਕੈਂਡੀਡੇਟ ਨੇ ਦੋਵੇਂ।
ਹਾਂ,
ਔਰ ਜਿਹੜੀਆਂ ਰਵਾਇਤੀ ਪਾਰਟੀਆਂ ਦਾ ਆਪਣਾ ਕਾਡਰ ਬੇਸ ਹੈ, ਜਿਹੜਾ ਵੋਟ ਬੈਂਕ ਹੈ, ਉਹਨਾਂ ਦਾ ਇੰਟੈਕਟ ਰਹਿੰਦਾ ਹੈ, ਉਹ
ਉਹ ਕਿਤੇ ਵੀ ਪਿਆ ਹੋਵੇ, ਕਿਸੇ ਵੀ ਪਿੰਡ 'ਚ ਬੈਠਾ ਹੋਵੇ, ਕਿਸੇ ਵੀ ਸ਼ਹਿਰ 'ਚ ਬੈਠਾ ਹੋਵੇ,
ਉਹ ਉਹਨਾਂ ਦਾ ਹੈ। ਉਹ ਪੰਚਾਇਤਾਂ ਦੇ ਸਿਰ ਤੇ ਪੈਣਾ ਹੈ ਜਾਂ ਉਹ ਕੌਂਸਲਰ ਦੇ ਸਿਰ ਤੇ ਪੈਣਾ, ਉਹ ਪੈਣਾ ਪੈਣਾ।
ਜਥੇਦਾਰਾਂ ਦੇ ਸਿਰਾਂ ਤੇ ਪੈਣਾ ਜਾਂ ਹੂੰ
ਉਹ ਬੀਬੀ ਖਾਲੜਾ ਹੋਰਾਂ ਦੇ ਪੱਖ ਦੇ ਵਿੱਚ ਜਿਹੜੀ ਆਪਾਂ ਇੱਕ ਲਹਿਰ ਦੇਖ ਰਹੇ ਹਾਂ ਸੋਸ਼ਲ ਮੀਡੀਆ ਤੇ, ਉਹ ਮੈਨੂੰ ਸੋਸ਼ਲ ਮੀਡੀਆ ਤੇ ਜ਼ਿਆਦਾ ਲੱਗਦੀ ਹੈ, ਗਰਾਊਂਡ ਤੇ ਘੱਟ ਲੱਗਦੀ ਹੈ।
ਹੂੰ ਗਰਾਊਂਡ ਤੇ ਘੱਟ। ਹਾਲਾਂਕਿ ਤੁਹਾਡੀ ਮਹੱਤਵਪੂਰਨ ਗੱਲ ਹੈ ਕਿ ਬੀਬੀ ਖਾਲੜਾ ਜਦੋਂ ਜਦੋਂ ਹਲਕਾ ਤਰਨਤਾਰਨ ਸੀ, ਇਹ ਖਡੂਰ ਸਾਹਿਬ ਬਾਅਦ ਦੇ ਵਿੱਚ ਹੋਇਆ, ਉੱਨੀ ਸੌ ਨੜਿਨਵੇਂ ਦੇ ਵਿੱਚ ਜਦੋਂ ਬੀਬੀ ਖਾਲੜਾ ਨੇ ਲੋਕ ਸਭਾ ਦੀ ਚੋਣ ਲੜੀ ਤਾਂ ਉਸ ਤੋਂ ਸਿਰਫ ਚਾਰ ਸਾਲ ਪਹਿਲਾਂ ਯਾਨੀ ਕਿ ਉੱਨੀ ਸੌ ਪਚਾਨਵੇਂ ਦੇ ਵਿੱਚ ਇਹ ਇਹ ਸਾਬਤ ਹੋ ਜਾਂਦਾ ਕਿ ਇਸ ਵੇਲੇ ਜਸਵੰਤ ਸਿੰਘ ਖਾਲੜਾ ਹੋਲੀ ਹੋਰੀ ਇਸ ਦੁਨੀਆ ਦੇ ਵਿੱਚ ਨਹੀਂ ਹਨ।
ਨਹੀਂ ਰਹੇ ਬਿਲਕੁਲ, ਚਾਰ ਕੁ ਸਾਲ ਸੀ।
ਮਤਲਬ ਚਾਰ ਸਾਲ ਦੇ ਵਕਫੇ 'ਚ ਵੀ
ਔਰ ਉਸ ਵਕਤ ਤਾਂ ਘੱਟੋ ਘੱਟ ਜੇ ਨੜਿਨਵੇਂ ਦੀ ਗੱਲ ਕਰੀਏ ਤਾਂ ਉਸ ਵਕਤ ਜਿਹੜਾ ਉਹ ਜਜ਼ਬਾਤ ਸੀਗਾ ਹਨਾ, ਜਿਹੜਾ ਉਹ ਉਭਾਰ ਸੀਗਾ, ਉਹ ਸਿਖਰ ਤੇ ਸੀਗਾ।
ਜਜ਼ਬਾਤ ਹੈ, ਸੈਂਟੀਮੈਂਟ ਜਿਹੜਾ ਬਿਲਕੁਲ ਸੀ, ਥੱਲੇ ਆ ਗਿਆ।
ਹੁਣ ਤਾਂ ਉਹ ਬਹੁਤ ਥੱਲੇ ਆ ਚੁੱਕਾ ਹੈ। ਔਰ ਜੇ ਬਹੁਤ ਸਾਰੇ ਲੋਕ ਜਾਂ ਬਹੁਤ ਸਾਰੀਆਂ ਪਾਰਟੀਆਂ ਸਿੱਖਾਂ ਦੀ ਹਾਈਲੀ ਡੈਂਸ ਪੋਪੂਲੇਸ਼ਨ ਦੇ ਵਿੱਚ ਇਹ ਸੋਚਦੀਆਂ ਨੇ ਕਿ ਇੱਥੇ ਆਪਾਂ ਸਿੱਖ ਮੂਲਵਾਦ ਦੀ ਜਾਂ ਸਿੱਖ ਫੰਡਾਮੈਂਟਲਿਜ਼ਮ ਦੀ ਗੱਲ ਕਰਕੇ ਜਿੱਤ ਸਕਦੇ ਹਾਂ, ਤਾਂ ਮੈਨੂੰ ਉੱਥੇ ਸ਼ੱਕ ਹੈ।
ਹੂੰ
ਉਹ ਇਸ ਕਰਕੇ ਵੀ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਜੇ ਆਪਾਂ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਕੇਸ ਦੇਖ ਲਈਏ, ਉਹਨਾਂ ਨੂੰ ਮੁਸ਼ਕਲ ਦੇ ਨਾਲ ਡੇਢ ਫੀਸਦੀ ਡੇਢ ਫੀਸਦੀ ਵੋਟ ਜ਼ਮਾਨਤ ਜ਼ਬਤ ਹੋਈ ਉਹਨਾਂ ਦੀ।
ਹਾਂ, ਚੌਦਾਂ ਹਜ਼ਾਰ ਜੀ, ਚੌਦਾਂ ਹਜ਼ਾਰ ਡੇਢ ਫੀਸਦੀ ਇੱਕ ਜ਼ਮਾਨਤ ਜ਼ਬਤ ਹੋਈ ਹੈ।
ਸੋ ਸਿੱਖ ਫੰਡਾਮੈਂਟਲਿਜ਼ਮ ਹੈ ਜਿਹੜੀ ਤਰਨ ਤਾਰਨ ਦੇ ਵਿੱਚ, ਇਹ ਨਾ ਮੰਨ ਕੇ ਚੱਲਿਆ ਜਾਵੇ ਕਿ ਉਹ ਕਾਰਗਰ ਹੈ।
ਤੇ ਦੂਜੀ ਗੱਲ ਆਪਾਂ ਆ ਜਾਂਦੇ ਹਾਂ ਕਿ ਤੁਸੀਂ ਕਿਹਾ ਕਿ ਠੀਕ ਹੈ ਕੈਂਡੀਡੇਟ ਉਹਨਾਂ ਦੇ ਮੁਕਾਬਲੇ ਜਿਹੜੇ ਆ ਬੜੇ ਸਖਤ ਨੇ, ਮੁਕਾਬਲਾ ਫਸਵਾਂ ਹੋ ਸਕਦਾ। ਆਪਾਂ ਇਸ ਅਸੀਂ ਇਸ ਉਸ ਸਿਨੈਰੀਓ ਦੇ ਵਿੱਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀ ਇੱਕ ਹਵਾ ਬਣਾਈ ਜਾਂਦੀ ਹੈ, ਜਿਹੜਾ ਇੱਕ ਪ੍ਰਭਾਵ ਬਣਾਇਆ ਜਾਂਦਾ, ਚਾਹੇ ਉਹ ਸੋਸ਼ਲ ਮੀਡੀਆ ਦੇ ਉੱਤੇ ਹੋਵੇ, ਭਾਵੇਂ ਐਨ ਆਰ ਆਈ ਭਾਈਚਾਰੇ ਦੁਆਰਾ ਆ ਕੇ ਇੱਥੇ ਕੀਤੀ ਜਾ ਰਹੀ ਕੰਪੇਨ ਹੋਵੇ ਜਾਂ ਗੱਲਾਂ ਉਠਾਈਆਂ ਜਾਣ।
ਬਿਲਕੁਲ,
ਸ਼੍ਰੋਮਣੀ ਅਕਾਲੀ ਦਲ ਨੇ ਦਾਅ ਖੇਡਿਆ ਬੀਬੀ ਜਗੀਰ ਕੌਰ ਹੋਰਾਂ ਤੇ, ਜਿਹੜਾ ਕਿ ਆਪਣੇ ਆਪ ਦੇ ਵਿੱਚ ਬੜਾ ਚਰਚਿਤ ਨਾਂ ਰਿਹਾ ਗਾਹੇ ਵਗਾਹੇ ਵਕਤ ਵਾ ਵਕਤ। ਬੀਬੀ ਜਗੀਰ ਕੌਰ ਹੋਰਾਂ ਦੀ ਸਿਚੁਏਸ਼ਨ ਨੂੰ ਅਸੀਂ ਕਿਵੇਂ ਵਾਚਣ, ਜਾਚਣ, ਘੋਖਣ, ਪੜਤਾਲਣ ਦੀ ਕੋਸ਼ਿਸ਼ ਕਰਾਂਗੇ?
ਉਹ ਬੀਬੀ ਜਗੀਰ ਕੌਰ ਦੇ ਬਾਰੇ ਆਪਾਂ ਇਹ ਕਹਿ ਸਕਦੇ ਹਾਂ ਕਿ ਬੀਬੀ ਜਗੀਰ ਕੌਰ ਉਸ ਹਲਕੇ ਨੂੰ ਚੰਗੀ ਤਰ੍ਹਾਂ ਜਾਣਦੇ ਆ ਔਰ ਉਹ ਹਲਕਾ ਬੀਬੀ ਜਗੀਰ ਕੌਰ ਨੂੰ ਚੰਗੀ ਤਰ੍ਹਾਂ ਜਾਣਦਾ।
ਹੂੰ ਜਾਣਦੇ ਆ। ਹੂੰ
ਔਰ ਜਿਹੜਾ ਸਥਾਪਿਤ ਲੀਡਰ ਹੁੰਦਾ ਉਹਦੇ ਪੱਖ 'ਚ ਇਹ ਗੱਲ ਜਾਂਦੀ ਹੁੰਦੀ ਹੈ ਕਿ ਉਹ ਸੋਸ਼ਲੀ ਕਨੈਕਟਡ ਹੁੰਦਾ, ਵੈਲ ਕਨੈਕਟਡ ਹੁੰਦਾ, ਉਹ ਸੋਸ਼ਲੀ, ਉਹ ਲੋਕਾਂ ਦੇ ਕੰਮ ਆ ਰਿਹਾ ਹੁੰਦਾ, ਲੋਕ ਉਹਦੇ ਕੋਲ ਕੰਮ ਲੈ ਕੇ ਆ ਰਹੇ ਹੁੰਦੇ ਆ।
ਕਨੈਕਟ
ਸੋ ਇਹ ਚੀਜ਼ਾਂ ਹੈਗੀਆਂ ਨੇ।
ਹੂੰ
ਸਿੱਖ ਵੋਟ ਬੈਂਕ ਹੈ ਜਿਹੜਾ, ਉਹ ਕਿਤੇ ਨਾ ਕਿਤੇ ਅਕਾਲੀ ਦਲ ਦੇ ਨਾਲ ਹੈ, ਪਰ ਬਰਗਾੜੀ ਬੇਅਦਬੀ ਤੋਂ ਬਾਅਦ ਜੋ ਤਮਾਮ ਇਨਸੀਡੈਂਟਸ ਹੋਏ ਹੈ, ਉਹਨਾਂ ਦਾ ਅਸਰ ਅਕਾਲੀ ਦਲ ਤੇ ਜ਼ਰੂਰ ਪਿਆ ਪਿਛਲੇ ਵਕਤਾਂ ਦੇ ਵਿੱਚ, ਔਰ ਖਾਸ ਕਰਕੇ ਮਾਝਾ ਏਰੀਆ ਮਾਝਾ ਏਰੀਆ ਜਿਹੜਾ ਜਿਹੜਾ ਸਿੱਖ ਸੈਂਟਰ, ਜਿਹੜਾ ਮਤਲਬ ਸਿੱਖ ਫੰਡਾਮੈਂਟਲਿਜ਼ਮ ਦਾ ਇੱਕ ਸੈਂਟਰ ਹੈ, ਹਨਾ, ਉੱਥੇ ਇਹ ਜਿਹੜਾ ਸੈਂਟੀਮੈਂਟ ਹੈ ਜਿਹੜਾ ਅਕਾਲੀ ਦਲ ਬਾਦਲ ਦੇ ਖਿਲਾਫ ਬਰਗਾੜੀ ਤੋਂ ਬਾਅਦ ਜੋ ਤਮਾਮ ਘਟਨਾਵਾਂ ਹੋਈਆਂ, ਉਹਦਾ ਅਸਰ ਅਕਾਲੀ ਦਲ ਤੇ ਉੱਥੇ ਜ਼ਰੂਰ ਪੈ ਸਕਦਾ।
ਢਾਹ ਲੱਗੀ ਹੈ। ਰਾਜਨੀਤੀ ਦਾ ਵੀ ਰਿਹਾ ਉਹ, ਸਿੱਖ ਰਾਜਨੀਤੀ ਦਾ ਵੀ ਰਿਹਾ, ਜ਼ਰੂਰ ਪੈ ਸਕਦਾ।
ਬਿਲਕੁਲ।
ਤੇ ਕਾਂਗਰਸ ਨੇ ਜਸਵੀਰ ਡਿੰਪਾ ਹੋਰਾਂ ਤੇ ਦਾਅ ਖੇਡਿਆ। ਹਾਲਾਂਕਿ ਡਿੰਪਾ ਹੋਰੀ ਪਹਿਲਾਂ ਠੀਕ ਹੈ ਆਗੂ ਉਹ ਮਾਝੇ ਦੀ ਮੰਨੇ ਜਾਂਦੇ ਆ, ਪਰ ਖਾਸ ਤੌਰ ਦੇ ਉੱਤੇ ਸਪੈਸੀਫਿਕ ਤੌਰ ਦੇ ਉੱਤੇ ਬੀਬੀ ਜਗੀਰ ਕੌਰ ਤੇ ਬੀਬੀ ਪਰਮਜੋਤ ਜੀਤ ਕੌਰ ਖਾਲੜਾ ਦੇ ਬਰਾਬਰ ਲਿਆ ਕੇ ਡਿੰਪਾ ਹੋਰਾਂ ਤੇ ਦਾਅ ਖੇਡਣਾ ਕਾਂਗਰਸ ਦਾ ਕਿੱਥੇ ਤੱਕ ਤੁਹਾਨੂੰ ਲੱਗਦਾ ਕਿ ਕੰਮ ਕਰੂਗਾ ਜਾਂ ਨਹੀਂ ਕਰੂਗਾ
ਦੇਖੋ, ਇਦਾਂ ਤਾਂ ਕਹਿਣਾ ਬੜਾ ਮੁਸ਼ਕਲ ਹੈ, ਪਰ ਇਹ ਹੈ ਕਿ ਜਸਬੀਰ ਸਿੰਘ ਡਿੰਪਾ ਵੀ ਉਸ ਖੇਤਰ ਦੇ ਨਾਲ ਹੀ, ਉਸ ਖਿੱਤੇ ਦੇ ਨਾਲ ਸੰਬੰਧਿਤ ਨੇ, ਔਰ ਜੇ ਆਪਾਂ ਇਹ ਮੰਨ ਕੇ ਚੱਲਦੇ ਹਾਂ ਕਿ ਬੀਬੀ ਪਰਮਜੀਤ ਕੌਰ ਖਾਲੜਾ ਇੱਕ ਟਰੰਪ ਕਾਰਡ ਨੇ, ਉਹ ਜ਼ਰੂਰ ਇੱਕ ਦਿਲਚਸਪ ਕੜੀ ਹੋ ਸਕਦੇ ਆ ਉਸ ਇਲੈਕਸ਼ਨ ਦੀ, ਹਨਾ, ਇੱਕ ਦਿਲਚਸਪ ਕੜੀ ਹੋ ਸਕਦੇ ਆ, ਪਰ ਮੁੱਖ ਮੁਕਾਬਲਾ ਨੋ ਡਾਊਟ ਜਿਹੜਾ ਅਕਾਲੀ ਦਲ ਤੇ ਕਾਂਗਰਸ ਦੇ ਵਿਚਕਾਰ ਹੀ ਰਹੂਗਾ।
ਮੁਕਾਬਲੇ ਦੇ ਵਿੱਚ? ਹੂੰ ਦੇ ਵਿਚਾਲੇ ਜਨਰਲ ਜੇ ਜੇ ਸਿੰਘ ਕਿੱਥੇ ਇੱਕ ਜੇ ਪਰਫਾਰਮ ਕਰਦੇ ਲੱਗਦੇ ਆ ਟਕਸਾਲੀਆਂ ਦੇ ਹਵਾ ਦੇ ਉੱਤੇ ਚੜ੍ਹ ਕੇ ਜਾਂ ਟਕਸਾਲੀਆਂ ਦੇ ਘਨੇੜੇ ਦੇ ਉੱਤੇ ਚੜ੍ਹ ਕੇ,
ਦੇਖੋ, ਜਿਹੜਾ ਰਣਜੀਤ ਸਿੰਘ ਬ੍ਰਹਮਪੁਰਾ ਦਾ ਬ੍ਰਹਮਪੁਰਾ ਹੋਰਾਂ ਦਾ ਆਪਣਾ ਅਸਰ ਹੈ, ਆਪਣਾ ਰਸੂਖ ਹੈ। ਰਣਜੀਤ ਸਿੰਘ ਬ੍ਰਹਮਪੁਰਾ ਨੇ, ਸੇਵਾ ਸਿੰਘ ਸੇਖਵਾਂ ਨੇ, ਡਾਕਟਰ ਅਜਨਾਲਾ ਨੇ, ਜਿਹੜਾ ਇੱਕ ਇਹਨਾਂ ਦਾ ਵਿਅਕਤੀਗਤ ਜਾਂ ਨਿੱਜੀ ਅਸਰ ਹੈ ਜਾਂ ਰਸੂਖ ਹੈ, ਉਹਦਾ ਫਾਇਦਾ ਤਾਂ ਜਨਰਲ ਜੇ ਜੇ ਸਿੰਘ ਨੂੰ ਮਿਲ ਸਕਦਾ ਹੈ, ਮੌਜੂਦਾ ਐਮਪੀ ਨੇ।
ਕਿਉਂਕਿ ਮੌਜੂਦਾ ਐਮਪੀ ਵੀ ਨੇ ਰਣਜੀਤ ਸਿੰਘ ਬ੍ਰਹਮਪੁਰ ਹੋਰੀ।
ਉਹ ਥੋੜਾ ਬਹੁਤ ਜਿਹੜੀ ਸਪੋਰਟ ਬੇਸ ਹੈ ਉਹ ਹਰ ਇੱਕ ਐਮਪੀ ਦਾ ਹੁੰਦਾ ਹੈ, ਉਹਦਾ ਥੋੜਾ ਬਹੁਤ ਫਾਇਦਾ ਤਾਂ ਉਹਨਾਂ ਨੂੰ ਮਿਲ ਸਕਦਾ। ਪਰ ਕੁੱਲ ਮਿਲਾ ਕੇ ਜੇ ਆਪਾਂ ਦੇਖੀਏ ਕਿ ਸਿੱਖ ਵੋਟ, ਜੇ ਆਪਾਂ ਗੱਲ ਕਰੀਏ ਕਿ ਬਰਗਾੜੀ ਤੋਂ ਬਾਅਦ ਜੇ ਸਿੱਖ ਵੋਟ ਹੈ ਜਿਹੜਾ, ਜੇ ਉਹ ਅਕਾਲੀ ਦਲ ਤੋਂ ਕੱਟਦਾ ਹੈ, ਤਾਂ ਉਹ ਬਜਾਏ ਜਨਰਲ ਜੇ ਜੇ ਸਿੰਘ ਹੋਰਾਂ ਦੇ ਵੱਲ ਆਉਣ ਦੇ, ਉਹ ਕੋਸ਼ਿਸ਼ ਕਰੂਗਾ ਜਾਂ ਉਹਦੀ ਪਹਿਲੀ ਪ੍ਰਾਇੋਰਟੀ ਜਾਂ ਉਹਦੇ ਲਈ ਬਿਹਤਰ ਬਦਲ ਹੈ ਜਿਹੜਾ, ਉਹ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਚੁਣੂਗਾ।
ਉਹ ਸੈਂਟੀਮੈਂਟ ਇੱਧਰ ਜਾਊਗਾ, ਟਕਸਾਲੀਆਂ ਦਾ ਸੈਂਟੀਮੈਂਟ ਬੀਬੀ ਖਾਲੜਾ ਦੀ ਵੋਟ ਨੂੰ ਵਧਾ ਸਕਦਾ।
ਟਕਸਾਲੀਆਂ ਟਕਸਾਲੀਆਂ ਦੇ ਹੱਕ 'ਚ ਆਉਣਾ ਉਹ ਮੁਸ਼ਕਲ ਹੈ। ਵਜ੍ਹਾ ਉਹਦੀ ਇਹ ਹੈ ਕਿ ਜਨਰਲ ਜੇ ਜੇ ਸਿੰਘ ਉਸ ਤਰੀਕੇ ਦੇ ਨਾਲ ਜਿਹੜੀ ਸਿੱਖ ਲਹਿਰ ਹੈ ਜਾਂ ਸਿੱਖ ਫੰਡਾਮੈਂਟਲਿਜ਼ਮ ਹੈ, ਉਹਨੂੰ ਉਸ ਤਰੀਕੇ ਦੇ ਨਾਲ ਸਮਝ ਨਹੀਂ ਪਾਉਂਦੇ।
ਸਮਝ ਨਹੀਂ ਪਾਉਂਦੇ ਹੈਗੇ ਉਹ, ਨਾ ਡਿਲੀਵਰ ਕਰ ਪਾਉਂਦੇ,
ਉਹਨਾਂ ਨੇ ਜਿਹੜੀ ਪਹਿਲੀ ਪ੍ਰੈਸ ਕਾਨਫਰੰਸ ਕੀਤੀ ਹੈ, ਪਹਿਲੀ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਗੱਲ ਕਰਦੇ ਆ ਕਰਤਾਰਪੁਰ ਸਾਹਿਬ ਦੇ ਬਾਰਡਰ ਦੀ ਖੁੱਲਣ ਦੀ, ਗਲਿਆਰੇ ਦੇ ਖੁੱਲਣ ਦੀ, ਔਰ ਉਸ ਗਲਿਆਰੇ ਤੇ ਉਹ ਸਵਾਲ ਉਠਾ ਦਿੰਦੇ ਆ ਜਿਹਦੇ 'ਚ ਸਿੱਖ ਭਾਵਨਾਵਾਂ ਜੁੜੀਆਂ ਹੋਈਆਂ।
ਜਿਹਦੇ ਵਿੱਚ ਸਿੱਖ ਭਾਵਨਾਵਾਂ ਜੁੜੀਆਂ ਹੋਈਆਂ ਨੇ ਪੂਰੀ ਦੁਨੀਆ ਦੀਆਂ।
ਸੋ ਇਹ ਜਿਹੜੀਆਂ ਚੀਜ਼ਾਂ ਨੇ ਜਨਰਲ ਜੇ ਜੇ ਸਿੰਘ ਹੋਰਾਂ ਦੇ ਖਿਲਾਫ ਜ਼ਰੂਰ ਜਾ ਸਕਦੇ।
ਜ਼ਰੂਰ ਜਾ ਸਕਦੇ ਨੇ।
ਦੋਸਤੋ, ਜਦੋਂ ਅਸੀਂ ਖਡੂਰ ਸਾਹਿਬ ਹਲਕੇ ਦੀ ਗੱਲ ਕਰ ਰਹੇ ਹਾਂ ਜਾਂ Punjab ਦੀਆਂ ਤੇਰਾਂ ਲੋਕ ਸਭਾ ਸੀਟਾਂ ਦੀ ਗੱਲ ਕਰ ਰਹੇ ਹਾਂ, ਤਾਂ ਅੱਜ ਨਾਲੋਂ ਨਾਲ ਜਿਹੜੀ ਇੱਕ ਹੋਰ ਹੌਟ ਸੀਟ ਹੈ ਪਟਿਆਲਾ, ਜਿਹੜਾ ਸ਼ਾਹੀ ਸ਼ਹਿਰ ਮੰਨਿਆ ਜਾਂਦਾ। ਕਾਂਗਰਸ ਦੇ ਉਮੀਦਵਾਰ ਮਹਾਰਾਣੀ ਪ੍ਰਨੀਤ ਕੌਰ ਜਾਂ ਪ੍ਰਨੀਤ ਕੌਰ ਹੋਰੀ ਨੇ। ਪ੍ਰਨੀਤ ਕੌਰ ਹੋਰੀ ਤਿੰਨ ਵਾਰ ਦੇ ਉੱਥੋਂ ਜੇਤੂ ਸੰਸਦ ਰਹੇ ਨੇ। ਦੋ ਹਜ਼ਾਰ ਚੌਦਾਂ 'ਚ ਉਹਨਾਂ ਨੂੰ ਇੱਕ ਖਾਸ ਜਿਹੜੀ ਆਮ ਆਦਮੀ ਪਾਰਟੀ ਦੀ ਲਹਿਰ ਚੱਲ ਰਹੀ ਸੀ, ਉਸ ਲਹਿਰ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਹੋਰਾਂ ਨੇ ਹਰਾਇਆ ਸੀ। ਐਤਕੀ ਦਾ ਫਨੋਮਨਾ ਕੀ ਬਣਦਾ, ਕਿਉਂਕਿ ਪ੍ਰਨੀਤ ਕੌਰ ਹੋਰੀ ਕਾਂਗਰਸ ਵੱਲੋਂ ਫਿਰ ਪਟਿਆਲੇ ਤੋਂ ਚੋਣ ਲੜ ਰਹੇ ਆ?
ਦੇਖੋ, ਇੱਥੇ ਆ ਕੇ ਜਦੋਂ ਆਪਾਂ ਪਟਿਆਲੇ ਪਹੁੰਚਦੇ ਤਾਂ ਖਡੂਰ ਸਾਹਿਬ ਦੇ ਨਾਲੋਂ ਜਿਹੜੀ ਪੋਲਿਟਿਕਸ ਆ ਉਹ ਟੋਟਲੀ ਅਲੱਗ ਹੋ ਜਾਂਦੀ ਹੈ।
ਅਲੱਗ ਹੋ
ਇੱਥੋਂ ਦੇ ਡਾਇਮੈਂਸ਼ਨਸ ਜਾਂ ਜਿਹੜੇ ਡਾਇਨਾਮਿਕਸ ਨੇ ਪੋਲਿਟਿਕਸ ਦੇ, ਉਹ ਟੋਟਲੀ ਡਿਫਰੈਂਟ ਨੇ, ਬਿਲਕੁਲ ਭਿੰਨ ਨੇ ਉਹ ਖਡੂਰ ਸਾਹਿਬ ਦੇ ਨਾਲੋਂ। ਪਟਿਆਲਾ ਦੀ ਜੇ ਆਪਾਂ ਗੱਲ ਕਰਦੇ ਹਾਂ, ਪ੍ਰਨੀਤ ਕੌਰ ਹੋਰਾਂ ਦੇ ਕੋਲ ਪ੍ਰਨੀਤ ਕੌਰ ਹੋਰਾਂ ਦਾ ਇੱਕ ਆਪਣਾ ਅਕਸ ਹੈ, ਇੱਕ ਆਪਣਾ ਉਹਨਾਂ ਦੀ ਇਮੇਜ ਹੈ ਜਿਹੜੀ ਪਟਿਆਲਾ ਦੇ ਵਿੱਚ ਉਹਨਾਂ ਨੂੰ ਲਗਾਤਾਰ ਤਿੰਨ ਵਾਰ ਐਮਪੀ ਬਣਾਉਂਦੀ ਰਹੀ ਹੈ।
ਹੂੰ ਨੜਿਨਵੇਂ ਚਾਰ ਤੇ ਨੌ ਨੌ ਤੱਕ
ਉੱਨੀ ਸੌ ਨੜਿਨਵੇਂ ਤੋਂ ਲੈ ਕੇ ਉਹ ਚੌਦਾਂ ਤੱਕ ਲਗਾਤਾਰ ਤਿੰਨ ਵਾਰ ਉਹਨਾਂ ਨੇ ਹੈਟ੍ਰਿਕ ਲਾਈ ਹੈ। ਚੌਦਾਂ ਦੇ ਵਿੱਚ ਉਹ ਹਾਰੇ ਹੈ, ਇੱਕ ਖਾਸ ਕਿਸਮ ਦੀ ਜਿਹੜੀ ਲਹਿਰ ਸੀ, ਇੱਕ ਵੇਵ ਸੀ ਜਿਹੜੀ ਬਣੀ ਹੈ ਨਾ ਡਾਕਟਰ ਧਰਮਵੀਰ ਗਾਂਧੀ ਹੋਰਾਂ ਦੇ ਹੱਕ 'ਚ, ਡਾਕਟਰ ਗਾਂਧੀ ਦੇ ਹੱਕ 'ਚ ਨਹੀਂ, ਇਨਫੈਕਟ ਆਮ ਆਦਮੀ ਪਾਰਟੀ ਦੇ ਹੱਕ 'ਚ ਜਿਹੜੀ ਬਣੀ, ਉਸ ਲਹਿਰ ਦੇ ਵਿੱਚ ਉਹ ਹਾਰੇ ਹੈ।
ਲਹਿਰ ਆਈ। ਹੂੰ ਆਮ ਆਦਮੀ ਪਾਰਟੀ ਦੇ, ਆਮ ਆਦਮੀ ਪਾਰਟੀ
ਇਸ ਵਕਤ ਉਹਨਾਂ ਦੇ ਕੋਲ ਆਪਣੀ ਸਰਕਾਰ ਹੈ, ਉਹਨਾਂ ਦੇ ਖੁਦ ਦੇ ਪਤੀ ਮੁੱਖ ਮੰਤਰੀ ਨੇ, ਸਰਕਾਰ ਚਲਾ ਰਹੇ ਨੇ।
ਹੂੰ ਮੁੱਖ ਮੰਤਰੀ ਨੇ। ਹਾਂ ਹਾਂ
ਸੋ ਇਹ ਜਿਹੜੇ ਦੋ ਤਿੰਨ ਪੁਆਇੰਟ ਨੇ, ਇਹ ਤਾਂ ਉਹਨਾਂ ਦੇ ਪੱਖ 'ਚ ਸਭ ਤੋਂ ਮਜ਼ਬੂਤੀ ਦੇ ਨਾਲ ਖੜੇ ਹੀ ਹੈ।
ਹੂੰ
ਦੂਜੀ ਗੱਲ ਇਹ ਹੈ ਕਿ ਪ੍ਰਨੀਤ ਕੌਰ ਹੋਰਾਂ ਦਾ ਆਪਣਾ ਅਸਰ, ਆਪਣਾ ਰਸੂਖ ਔਰ ਆਪਣਾ ਅਕਸ ਪਟਿਆਲਾ, ਬਿਲਕੁਲ ਪਟਿਆਲਾ ਦੇ ਵਿੱਚ ਔਰ ਪਟਿਆਲਾ ਦੇ ਆਲੇ ਦੁਆਲੇ ਦੇ ਜਿਹੜੇ ਖੇਤਰ ਨੇ ਉਹ ਜਾਣਦੇ ਆ ਲੋਕ।
ਗਰਾਊਂਡ ਲੈਵਲ ਤੇ ਕਹਿੰਦੇ ਨੇ ਕਿ ਲੋਕਾਂ ਨਾਲ ਮਿਲਦੇ ਆ, ਜੁਲਦੇ ਆ, ਪਿੰਡਾਂ ਜਾਂਦੇ ਆ, ਬਾਈ ਨੇਮ ਜਾਣਦੇ ਆ।
ਜਿਹੜੇ ਪਟਿਆਲਾ ਦੇ ਨੇ ਉਹ ਈਜ਼ੀਲੀ ਕੰਟੈਕਟ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਨਾਲੋਂ ਪ੍ਰਨੀਤ ਕੌਰ ਹੋਰਾਂ ਨੂੰ ਜ਼ਿਆਦਾ ਆਸਾਨੀ ਦੇ ਨਾਲ ਮਿਲਦੇ ਆ।
ਪ੍ਰਨੀਤ ਕੌਰ ਨਾਲ ਕਰ ਲੈਣ।
ਸੋ ਉਹਨਾਂ ਦੇ ਪੱਖ 'ਚ ਆ ਦੋ ਤਿੰਨ ਪੁਆਇੰਟਸ ਨੇ ਜਿਹੜੇ ਉਹਨਾਂ ਦੇ ਪੱਖ 'ਚ ਜਾਣਗੇ।
ਤੇ ਡਾਕਟਰ ਧਰਮਵੀਰ ਗਾਂਧੀ ਹੋਰਾਂ ਦੀ ਵੀ ਇੱਕ ਖਾਸ ਕਿਸਮ ਦੀ ਵੇਵ ਚੱਲੀ ਹੋਈ ਆ। ਹਾਲਾਂਕਿ ਆਮ ਆਦਮੀ ਪਾਰਟੀ ਤੋਂ ਅਲੱਗ ਹੋ ਗਏ, ਵੱਖ ਹੋ ਗਏ, ਫਿਰ ਉਹਨਾਂ ਨੇ ਆਪਣਾ Punjab ਮੰਚ ਵੀ ਬਣਾਇਆ, Punjab ਏਕਤਾ ਮੰਚ ਵੀ ਬਣਾਇਆ, ਔਰ ਵੱਖ-ਵੱਖ ਸਮੇਂ ਤੇ ਡਾਕਟਰ ਧਰਮਵੀਰ ਗਾਂਧੀ ਜਿਹੜੀਆਂ ਰਾਜਨੀਤਿਕ ਸਰਗਰਮੀਆਂ ਤੋਂ ਲੈ ਕੇ ਸਮਾਜਿਕ ਸਰਗਰਮੀਆਂ ਦੇ ਉੱਤੇ ਆਪਣੀਆਂ ਟਿੱਪਣੀਆਂ, ਆਪਣੇ ਬਿਆਨ ਵੀ ਕਰਦੇ ਰਹਿੰਦੇ ਆ। ਖਹਿਰਾ ਹੋਰਾਂ ਨੇ ਐਤਕੀ ਫਿਰ ਦੁਬਾਰਾ ਮਤਲਬ Punjab ਡੈਮੋਕ੍ਰੈਟਿਕ ਅਲਾਈਅੰਸ ਦੇ ਰਾਹੀਂ ਡਾਕਟਰ ਧਰਮਵੀਰ ਗਾਂਧੀ ਹੋਰਾਂ ਤੇ ਭਰੋਸਾ ਜਤਾਇਆ। ਹਾਲਾਂਕਿ ਉਹੀ ਸੋਸ਼ਲ ਮੀਡੀਆ ਵਾਲੀ ਗੱਲ ਵੀ ਕਰ ਲਈਏ ਜਾਂ ਖੁੰਡ ਚਰਚਾਵਾਂ ਦੀ ਵੀ ਗੱਲ ਕਰ ਲਈਏ ਕਿ ਡਾਕਟਰ ਧਰਮਵੀਰ ਗਾਂਧੀ ਦਾ ਅਕਸ ਤਾਂ ਮੰਨਿਆ ਜਾ ਰਿਹਾ, ਉਸ ਅਕਸ ਨੂੰ ਕਦੋਂ ਕਦੋਂ ਤੇ ਕਿਵੇਂ ਵੋਟਾਂ ਦੇ ਵਿੱਚ ਤਬਦੀਲ ਕਰ ਪਾਉਣਗੇ ਡਾਕਟਰ ਗਾਂਧੀ ਖੁਦ ਜਾਂ Punjab ਡੈਮੋਕ੍ਰੈਟਿਕ ਅਲਾਈਅੰਸ ਹੋਰੀ, ਜਦੋਂ ਕਿ ਮੁਕਾਬਲਾ ਪ੍ਰਨੀਤ ਕੌਰ ਹੋਰਾਂ ਦੇ ਨਾਲ ਹੈ, ਕਿੱਦਾਂ ਜੇ ਰਹੂਗੀ?
ਇਹ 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 ਬੜਾ ਇਹ ਬੜਾ ਨਾ ਸਮਝਣ ਵਾਲੀਆਂ ਪੁਆਇੰਟਸ ਨੇ ਕੁਝ। ਦਰਅਸਲ ਕੀ ਹੈ ਕਿ VOTING pattern ਹੈ ਜਾਂ ਜਿਹੜੀ ਪੋਲ ਪ੍ਰੋਸੈਸ ਹੈ, ਇਹ ਇੱਕ ਟੈਕਨੀਕਲ ਸੈਟਅਪ ਹੈ, ਇੱਕ ਤਕਨੀਕੀ ਸੈਟਅਪ ਹੈ ਜਿਹਦੇ ਥਰੂ ਤੁਹਾਨੂੰ ਜਾਣਾ ਪੈਂਦਾ ਹੈ।
ਬਿਲਕੁਲ
ਡਾਕਟਰ ਧਰਮਵੀਰ ਗਾਂਧੀ ਨੇ ਆਪਣੇ ਏਰੀਏ ਦੇ ਵਿੱਚ, ਹਲਕੇ ਦੇ ਵਿੱਚ ਕੰਮ ਕੀਤਾ ਹੈ।
ਕੀਤਾ।
ਜਿੰਨਾ ਐਮਪੀ ਲੈਡ ਫੰਡ ਹੈ ਉਹਦਾ ਉਹਨਾਂ ਨੇ ਚੰਗੇ ਤਰੀਕੇ ਦੇ ਨਾਲ ਵਰਤੋਂ ਕੀਤੀ ਆਪਣੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ। ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਅੱਛੇ ਕੁਐਸਚਨਸ ਉਠਾਏ ਆ, ਡਿਬੇਟਸ ਦੇ ਵਿੱਚ ਹਿੱਸਾ ਲਿਆ। ਪਰ ਸਭ ਤੋਂ ਵੱਡੀ ਗੱਲ ਜਿਹੜੀ ਹੈ ਕਿ ਤੁਹਾਡਾ ਕਾਡਰ, ਤੁਹਾਡਾ ਸੰਗਠਨ ਦਾ ਢਾਂਚਾ ਜਿਹਨੇ ਤੁਹਾਡੇ ਹੱਕ ਦੇ ਵਿੱਚ ਵੋਟਰ ਨੂੰ ਮੋਬਿਲਾਈਜ਼ ਕਰਨਾ ਹੈ, ਤੁਹਾਡਾ ਵਰਕਰ ਜਿਨੇ ਲੋਕਾਂ ਨੂੰ ਘਰੋਂ ਕੱਢ ਕੇ ਲੈ ਕੇ ਜਾਣਾ ਹੈ ਤੇ ਤੁਹਾਡੇ ਲਈ ਵੋਟ ਪਵਾਉਣੀ ਹੈ, ਬੂਥ ਤੱਕ ਲੈ ਕੇ ਜਾਣਾ ਹੈ, ਉਹਨੂੰ ਬੇਸ਼ੱਕ ਆਪਣੀਆਂ ਗੱਡੀਆਂ ਇਸਤੇਮਾਲ ਕਰਨੀਆਂ ਪੈਣ।
ਹੂੰ ਪੋਲਿੰਗ ਬੂਥ ਤੱਕ। ਹੂੰ ਹੂੰ
ਇਹਨਾਂ ਮਾਮਲਿਆਂ ਦੇ ਵਿੱਚ ਜਿਹੜੀਆਂ ਸਥਾਪਿਤ ਪਾਰਟੀਆਂ ਨੇ, ਕਾਂਗਰਸ ਹੈ, ਅਕਾਲੀ ਦਲ ਹੈ, ਉਹ ਅੱਗੇ ਨੇ, ਇਹਨਾਂ ਦੇ ਕੋਲ ਰਿਸੋਰਸਸ, ਸਾਧਨ ਉਹ ਸਭ ਜ਼ਿਆਦਾ ਨੇ ਬਨਿਸਬਤ ਬਾਕੀਆਂ ਦੇ, ਹਨਾ।
ਅੱਗੇ ਨੇ। ਠੀਕ ਹੈ, ਚੌਦਾਂ ਵੇਲੇ ਵੇਵ ਸੀਗੀ, ਚੌਦਾਂ ਵੇਲੇ ਲੋਕਾਂ ਨੇ ਪੈਸਾ ਵੀ ਖਰਚਿਆ, ਸਾਰਾ ਕੁਝ ਕੀਤਾ, ਵੇਵ 'ਚ ਖਰਚਿਆ।
ਉਸ ਵਕਤ ਵੇਵ ਦੇ ਵਿੱਚ ਪੈ ਗਈਆਂ, ਉਸ ਵਕਤ ਲੋਕ ਆਪ ਮੁਹਾਰੇ ਨਿਕਲੇ, ਉਸ ਵਕਤ ਲੋਕ ਉਸ ਸਮੇਂ ਦਾ ਜਿਹੜਾ ਤੰਤਰ ਸੀ ਉਹਦੇ ਤੋਂ ਇੰਨੇ ਕੁ ਔਖੇ ਹੀ ਇੰਨੇ ਸੀਗੇ ਵੀ ਉਹ ਹਾਂ ਖਾਹਿਸ਼ ਸੀ, ਐਂਟੀ ਇਨਕੰਬੈਂਸੀ ਬਹੁਤ ਜ਼ਿਆਦਾ ਸੀ, ਤਾਂ ਉਸ ਵਕਤ ਉਹਨਾਂ ਨੇ ਕਾਂਗਰਸ ਨੂੰ ਵੀ ਬਦਲ ਨਹੀਂ ਲਿਆ।
ਹੂੰ ਨਿਜ਼ਾਮ ਬਦਲਣ ਦੀ ਜਿਹੜੀ ਇੱਕ ਖਾਹਿਸ਼ ਹੁੰਦੀ ਹੈ,
ਪਰ ਦੋ ਹਜ਼ਾਰ ਸਤਾਰਾਂ ਦਾ ਇਲੈਕਸ਼ਨ ਇਹ ਸਾਬਿਤ ਕਰ ਗਿਆ ਕਿ ਤੁਸੀਂ ਜੇ ਚੀਜ਼ਾਂ ਨੂੰ ਮੈਨੇਜ ਕਰਦੇ ਹੋ, ਇਲੈਕਸ਼ਨ ਵੀ ਮੈਨੇਜ ਕੀਤਾ ਜਾ ਸਕਦਾ।
ਹਾਂ
ਇਲੈਕਸ਼ਨ ਨਹੀਂ ਮਤਲਬ ਜਿਹੜੀਆਂ ਪੋਲ ਪ੍ਰੋਸੈਸ ਹੈ ਉਹਨੂੰ ਤੁਸੀਂ ਟੈਕਨੀਕਲੀ ਮੈਨੇਜ ਕਰ ਸਕਦੇ ਹੋ, ਔਰ ਜੇ ਉਹ ਮੈਨੇਜ ਹੋਇਆ ਤਾਂ ਇਸੇ ਕਰਕੇ ਆਮ ਆਦਮੀ ਪਾਰਟੀ ਜਿੱਥੇ ਸੌ ਸੀਟਾਂ ਜਿੱਤ ਰਹੀ ਸੀ ਉੱਥੇ ਉਹ ਵੀਹ ਤੇ ਆ ਗਏ।
ਮੈਨੇਜ ਕਰ ਸਕਦੇ ਹੋ, ਹਾਂ ਵੀਹ ਤੇ ਆ ਗਈ।
ਤੇ ਇਸੇ ਤਰੀਕੇ ਦੇ ਨਾਲ ਡਾਕਟਰ ਧਰਮਵੀਰ ਗਾਂਧੀ ਦਾ ਕੇਸ ਹੈ। ਡਾਕਟਰ ਧਰਮਵੀਰ ਗਾਂਧੀ ਨੋ ਡਾਊਟ ਅੱਛੀਆਂ ਵੋਟਾਂ ਲੈ ਕੇ ਜਾਣਗੇ, ਉਹ ਇੱਕ ਮਜ਼ਬੂਤ ਕੈਂਡੀਡੇਟ ਦੇ ਤੌਰ ਤੇ ਪਟਿਆਲਾ ਦੇ ਵਿੱਚ ਸਾਹਮਣੇ ਆਉਣਗੇ।
ਪਰ ਜਿੱਤਣ ਦੀ ਸੰਭਾਵਨਾ ਜਿਹੜੀ ਆ ਉਹ ਬਹੁਤ ਘੱਟ
ਜਿੱਤਣ ਦੀ ਸੰਭਾਵਨਾ ਡਾਕਟਰ ਧਰਮਵੀਰ ਗਾਂਧੀ 'ਚ ਬਹੁਤ ਘੱਟ ਦੇਖ ਰਹੇ ਹਾਂ ਆਪਾਂ।
ਘੱਟ ਲੱਗ ਰਹੀ। ਔਰ ਇੱਕ ਮੇਰੇ ਖਿਆਲ 'ਚ ਦਰਸ਼ਕਾਂ ਨੂੰ ਵੀ ਇਸ ਗੱਲ ਦਾ ਧਿਆਨ ਹੋਏਗਾ ਕਿ ਜਿਹੜੇ ਜਿਹੜੇ ਪਿਛਲੇ ਦਿਨੀ ਘਟਨਾਕ੍ਰਮ ਵਾਪਰਿਆ ਆਮ ਆਦਮੀ ਪਾਰਟੀ ਤੋਂ ਲੈ ਕੇ ਆਮ ਆਦਮੀ ਪਾਰਟੀ ਦੇ ਐਮਐਲਏਆਂ ਦੇ ਟੁੱਟਣ ਤੱਕ, ਡਾਕਟਰ ਧਰਮਵੀਰ ਗਾਂਧੀ ਦਾ ਆਮ ਆਦਮੀ ਪਾਰਟੀ ਨਾਲ ਲਗਾਅ ਨਾ ਰਹਿਣਾ, ਹੁਣ ਤਾਂ ਖੈਰ ਖੁੱਲ੍ਹੇ ਤੇ ਨੰਗੇ ਤੌਰ ਦੇ ਉੱਤੇ, ਸਾਫ਼ ਤੌਰ ਦੇ ਉੱਤੇ ਪਤਾ ਕਿ ਉਹ ਹਿੱਸਾ ਨਹੀਂ ਹੈਗੇ। ਪਰਤਦੇ ਆ ਪਟਿਆਲਾ ਦੀ ਹੌਟ ਸੀਟ ਦੇ ਉੱਤੇ ਉਹ ਉਹ ਕੈਂਡੀਡੇਟ ਜਿਹੜਾ ਪਹਿਲਾਂ ਵੀ ਉੱਥੋਂ ਆਪਣੀ ਜਿਹੜੀ ਪ੍ਰਤੀਨਿਧਤਾ ਉਹ ਕਰਦਾ ਰਿਹਾ, ਐਮ ਐਲ ਏ ਰਹੇ ਨੇ ਸਮਾਣੇ ਤੋਂ, ਉਹ ਸਮਾਣੇ ਹਲਕੇ ਨੂੰ ਰਿਪਰੈਜ਼ੈਂਟ ਕਰਦੇ ਰਹੇ ਨੇ, ਧਨਾੜ ਕਾਰੋਬਾਰੀ ਨੇ, ਅਮਰੀਕਾ ਦੇ ਵਿੱਚ ਖਾਸਾ ਵੱਡਾ ਜਿਹੜਾ ਕਾਰੋਬਾਰ ਹੈ, ਸੈਟਅਪ ਹੈ ਉਹਨਾਂ ਦੇ ਪਰਿਵਾਰ ਦਾ ਹੈ, ਪਰ ਫਿਰ ਵੀ ਉਹ ਰਾਜਨੀਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਰਾਹੀਂ ਜੁੜੇ ਨੇ। ਸੁਰਜੀਤ ਸਿੰਘ ਰੱਖੜਾ ਹੋਰੀ ਸ਼੍ਰੋਮਣੀ ਅਕਾਲੀ ਦਲ ਦੇ ਇਸ ਵਾਰ ਦੋ ਹਜ਼ਾਰ ਉੱਨੀ ਦੇ ਉਮੀਦਵਾਰ। ਹੁਣ ਡਾਕਟਰ ਧਰਮਵੀਰ ਗਾਂਧੀ ਤੇ ਪਰਨੀਤ ਕੌਰ ਹੋਰਾਂ ਦਾ ਗਰਾਊਂਡ ਆਪੋ ਆਪਣੇ ਲੈਵਲ ਤੇ ਮਜ਼ਬੂਤ ਹੈ। ਸ਼੍ਰੋਮਣੀ ਅਕਾਲੀ ਦਲ ਇਸ ਵੇਲੇ Punjab ਦੀ ਸੱਤਾ 'ਚ ਹੈ ਨਹੀਂ, ਬੇਸ਼ੱਕ ਉਹਨਾਂ ਦੀ ਭਾਈਵਾਲ ਪਾਰਟੀ ਜਿਹੜੀ ਆ ਉਹ ਬੜੇ ਵੱਡੇ ਪੱਧਰ ਦੇ ਉੱਤੇ ਪੂਰੇ ਹਿੰਦੁਸਤਾਨ ਦੇ ਉੱਤੇ ਕਾਬਜ਼ ਹੈ, ਭਾਰਤੀ ਜਨਤਾ ਪਾਰਟੀ। ਸੁਰਜੀਤ ਸਿੰਘ ਰੱਖੜਾ ਹੋਰਾਂ ਦਾ ਕਿੱਦਾਂ ਦਾ ਰਹੂਗਾ ਇਸ ਤ੍ਰਿਕੋਣ ਦੇ ਵਿੱਚ, ਕਿੱਥੇ ਜੇ ਫਿੱਟ ਹੁੰਦੇ ਆ ਜਾਂ ਇਸ ਤ੍ਰਿਕੋਣ ਦੇ ਵਿੱਚ ਕਿੰਨਾ ਕੁ ਪ੍ਰਭਾਵ ਪਾਉਂਦੇ ਆ ਲਕੀਰਾਂ ਨੂੰ ਆਪਣੇ ਵੱਲ ਖਿੱਚਣ ਲਈ ਜਾਂ ਵੋਟਾਂ ਨੂੰ ਆਪਣੇ ਵੱਲ ਕਰਨ ਲਈ?
ਦੇਖੋ, ਮੈਨੂੰ ਜੋ ਲੱਗ ਰਿਹਾ ਸੁਰਜੀਤ ਸਿੰਘ ਰਖੜਾ, ਇਹ ਜਿਹੜੀ ਪਟਿਆਲਾ ਦੀ ਫਾਈਟ ਹੈ, ਇਹ ਦਰਅਸਲ ਜੇ ਸਾਹਮਣੇ ਆਊਗੀ ਤਾਂ ਪਰਨੀਤ ਕੌਰ ਵਰਸਸ ਸੁਰਜੀਤ ਸਿੰਘ ਰਖੜਾ ਹੀ ਸਾਹਮਣੇ ਆਊਗੀ।
ਹੂੰ
ਡਾਕਟਰ ਧਰਮਵੀਰ ਗਾਂਧੀ, ਨੋ ਡਾਊਟ ਆਪਾਂ ਇਹ ਮੰਨ ਕੇ ਚੱਲ ਰਹੇ ਹਾਂ ਕਿ ਡਾਕਟਰ ਧਰਮਵੀਰ ਗਾਂਧੀ ਰਿਸਪੈਕਟੇਬਲ ਜਾਂ ਮਾਣਯੋਗ ਜਾਂ ਸਨਮਾਨਜਨਕ ਜਿਹੜਾ ਵੋਟ ਸ਼ੇਅਰ ਹੈ ਉਹ ਲੈ ਜਾਣਗੇ, ਪਰ ਉਹ ਜਿੱਤਣ ਦੀ ਸਥਿਤੀ ਦੇ ਵਿੱਚ ਦਿਖਾਈ ਨਹੀਂ ਦਿੰਦੇ ਹਾਲ ਦੀ ਘੜੀ।
ਵੋਟ ਲੈ ਜਾਣਗੇ। ਹੂੰ ਨਹੀਂ ਹੈਗੇ। ਹੂੰ
ਸੁਰਜੀਤ ਸਿੰਘ ਰਖੜਾ ਤੇ ਪਰਨੀਤ ਕੌਰ ਹੋਰਾਂ ਦੇ ਵਿਚਕਾਰ ਇਹ ਹੈ ਜਿਹੜੀ ਫਾਈਟ ਰਹੂਗੀ, ਔਰ ਇਹ ਸਮਝਣਾ ਚਾਹੀਦਾ ਸਭ ਨੂੰ, ਔਰ ਇਹ ਬੜਾ ਅਹਿਮ ਪੁਆਇੰਟ ਹੈ। ਕੈਪਟਨ ਅਮਰਿੰਦਰ ਸਿੰਘ ਦੇ ਵਕਾਰ ਦਾ ਸਵਾਲ ਹੈ ਪਟਿਆਲਾ, ਕਾਂਗ ਬਿਲਕੁਲ ਕਾਂਗਰਸ ਦੇ ਵਕਾਰ ਦਾ ਸਵਾਲ ਹੈ, ਸਰਕਾਰ ਦੇ ਵਕਾਰ ਦਾ ਸਵਾਲ ਹੈ ਪਟਿਆਲਾ।
ਬਿਲਕੁਲ, ਕਿਉਂਕਿ ਉਹਨਾਂ ਦੇ ਘਰ ਦੀ ਸੀਟ ਹੈ, ਉਹਨਾਂ ਦੀ ਧਰਮ ਪਤਨੀ।
ਜੇ ਉਹ ਪਟਿਆਲਾ ਹਾਰਦੇ ਹੈ ਤਾਂ ਇਹਦਾ ਅਸਰ ਬੜੇ ਵੱਡੇ ਪੱਧਰ ਤੇ ਪਊਗਾ, ਫਿਰ ਸਰਕਾਰ ਤੇ ਵੀ ਪਊਗਾ ਇਹਦਾ ਅਸਰ।
ਹੂੰ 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 ਹੂੰ
ਇਸ ਕਰਕੇ ਕਿਸੇ ਵੀ ਹਾਲਤ ਦੇ ਵਿੱਚ ਇਹ ਸੀਟ ਹੈ ਜਿਹੜੀ ਕਾਂਗਰਸ, ਉਹਦੇ ਚ ਉਹ ਬੇਸ਼ੱਕ ਉਹਨਾਂ ਨੂੰ ਆਪਣੀ ਜਿੰਦ ਜਾਨ ਝੋਕਣੀ ਪਵੇ, ਉਹ ਜਿਹੜੀ ਸੀਟ ਹੈ ਇਹਦੇ ਤੇ ਆਪਣਾ ਸਭ ਕੁਝ ਉਹ ਲਾ ਦੇਣਗੇ,
ਉਹ ਕੋਸ਼ਿਸ਼ ਕਰੂਗੀ ਕਿ ਹੂੰ ਪਰ ਜ਼ੋਰ ਰਖੜੇ ਹੋਰੀ ਵੀ ਤੇ ਸ਼੍ਰੋਮਣੀ ਅਕਾਲੀ ਦਲ ਵੀ ਪੂਰਾ ਲਾਊਗਾ।
ਬਿਲਕੁਲ ਲਾਊਗਾ। ਪਰ ਸੁਰਜੀਤ ਸਿੰਘ ਰਖੜਾ, ਉਹੀ ਜੋ ਇੱਕ ਦੋ ਪੁਆਇੰਟਸ ਨੇ ਸੁਰਜੀਤ ਸਿੰਘ ਰਖੜਾ ਹੋਰਾਂ ਦੇ ਜਿਹੜਾ ਖਿਲਾਫ ਕੁਝ ਚੀਜ਼ਾਂ, ਉਹੀ ਇੱਕ ਤਾਂ ਬਰਗਾੜੀ ਦਾ ਜਿਹੜਾ ਸੈਂਟੀਮੈਂਟ ਹੈ ਉਹ ਅਕਾਲੀ ਦਲ ਨੂੰ ਹਾਲੇ ਵੀ ਤੰਗ ਕਰ ਰਿਹਾ, ਉਹਦੇ ਤੋਂ ਹਾਲੇ ਅਕਾਲੀ ਦਲ ਭੱਜ ਨਹੀਂ ਸਕਦਾ, ਉਹਨੂੰ ਦੱਬਣ ਦੇ ਲਈ ਹਾਲੇ ਥੋੜਾ ਵਕਤ ਹੋਰ ਲੱਗੂਗਾ ਉਸ ਸੈਂਟੀਮੈਂਟ ਨੂੰ।
ਹਾਂ, ਬਿਲਕੁਲ ਕਰੂਗਾ, ਲੱਗੂਗਾ,
ਜੋ ਚੀਜ਼ਾਂ ਦੱਬ ਜਾਂਦੀਆਂ ਨੇ ਲੋਕ ਵਕਤ ਦੇ ਨਾਲ ਭੁੱਲ ਜਾਂਦੇ ਨੇ, ਪਰ ਉਹਨੂੰ ਹਾਲੇ ਥੋੜਾ ਵਕਤ ਲੱਗੂਗਾ। ਸੋ ਸੁਰਜੀਤ ਸਿੰਘ ਰਖੜਾ ਦੇ ਲਈ ਇਹ ਜਿਹੜਾ ਸਭ ਤੋਂ ਜਿਹੜੀ ਉਹਨਾਂ ਦੀ ਕਮਜ਼ੋਰੀ ਬਣ ਸਕਦੀ ਉਹ ਇਹੀ ਹੈ ਕਿ ਇੱਕ ਤਾਂ ਉਹ ਪਟਿਆਲੇ ਨੂੰ ਉਸ ਤਰੀਕੇ ਦੇ ਨਾਲ ਨਹੀਂ ਜਾਣਦੇ ਜਾਂ ਸਮਝਦੇ ਜਿਸ ਤਰੀਕੇ ਦੇ ਨਾਲ ਪਰਨੀਤ ਕੌਰ ਜੁੜੇ ਹੋਏ ਹੈ ਕੰਸਟੀਚੁਐਂਸੀ ਦੇ ਵਿੱਚ ਨੇ।
ਜਾਣਦੇ। ਹਾਲਾਂਕਿ ਰਹੇ ਵੀ ਉਹ ਆਪਣੀ ਕਨਸਟੀਚੁਐਂਸੀ 'ਚ ਨੇ, ਜਦੋਂ ਉਹ ਉੱਥੇ ਐਮਐਲਏ ਸੀਗੇ ਤਾਂ ਵੀ ਉਹ ਸਮਾਣੇ ਕਨਸਟੀਚੁਐਂਸੀ ਦੇ ਵਿੱਚ ਹੀ ਵਿਚਰਦੇ ਰਹੇ ਆ।
ਬਿਲਕੁਲ
ਸਾਰੀ ਜਿਹੜੀ ਪਟਿਆਲਾ ਦੀ ਕਨਸਟੀਚੁਐਂਸੀ ਆ ਉਹਦੇ ਵਿੱਚ ਸੁਰਜੀਤ ਸਿੰਘ ਰਖੜਾ ਦੀ ਪਹੁੰਚ ਨਹੀਂ ਹੁੰਦੀ ਸੀਗੀ, ਕਿਉਂਕਿ ਨੌ ਵਿਧਾਨ ਸਭਾ ਹਲਕੇ ਨੇ ਤਾਂ ਨੌਵਾਂ ਤੱਕ ਉਹ ਆਪਣੀ ਅਪਰੋਚ ਨਹੀਂ ਕਰਦੇ ਸੀਗੇ।
ਨਹੀਂ ਹੁੰਦੀ ਸੀ, ਹਾਂ ਬਿਲਕੁਲ। ਸੋ ਪਰ ਇਹ ਹੈ ਕਿ ਸੁਰਜੀਤ ਸਿੰਘ ਰਖੜਾ ਜਿਹੜੇ ਹੈਗੇ ਆ, ਆਪਾਂ ਇਹ ਮੰਨ ਕੇ ਚੱਲ ਸਕਦੇ ਹਾਂ ਕਿ ਪਰਨੀਤ ਕੌਰ ਵਰਸਸ ਸੁਰਜੀਤ ਸਿੰਘ ਰਖੜਾ, ਇਹ
ਮੰਨ ਕੇ ਚੱਲੀ ਮੁਕਾਬਲਾ ਜਾਣੀ ਕਿ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹੇਗਾ। ਤਕੋਣ ਦਾ ਜਿਹੜਾ ਇੱਕ ਤੀਜਾ ਕੋਣ ਬਣੇਗਾ ਉਹ ਧਰਮਵੀਰ ਗਾਂਧੀ, ਡਾਕਟਰ ਧਰਮਵੀਰ ਗਾਂਧੀ ਬਣ ਸਕਦੇ ਆ। ਗੁਰਪ੍ਰੀਤ, ਬਹੁਤ ਸ਼ੁਕਰੀਆ ਕਿ ਆਪਾਂ ਇਸੇ ਤਰੀਕੇ ਨਾਲ ਇਸੇ ਚਰਚਾ ਨੂੰ, ਕੁਰਸੀਨਾਮੇ ਨੂੰ ਹੋਰ ਅੱਗੇ ਵਧਾਉਂਦੇ ਰਹਾਂਗੇ। ਪਿਆਰੇ ਦਰਸ਼ਕੋ, ਕੁਰਸੀਨਾਮਾ ਦੇ ਵਿੱਚ ਅੱਜ ਇਹਨਾਂ ਦੋ ਜਿਹੜੇ ਸਾਡੇ ਲੋਕ ਸਭਾ ਹਲਕੇ ਖਡੂਰ ਸਾਹਿਬ ਤੇ ਪਟਿਆਲਾ ਦੀ ਤਸਵੀਰ ਅਸੀਂ ਤੁਹਾਡੇ ਸਾਹਮਣੇ ਥੋੜ੍ਹੀ ਜਿਹੀ ਖੰਗਾਲਣ ਦੀ ਕੋਸ਼ਿਸ਼ ਕੀਤੀ ਕਿ ਆਉਣ ਵਾਲੇ ਸਮੇਂ 'ਚ ਹੋ ਕੀ ਸਕਦਾ, ਕਿਹੜੇ ਫੈਕਟਰ, ਕਿਹੜੇ ਤੱਥ ਹੋਣਗੇ। ਜਿਉਂ-ਜਿਉਂ ਉਮੀਦਵਾਰ ਕਲੀਅਰ ਹੁੰਦੇ ਜਾਣਗੇ ਤਿਉਂ-ਤਿਉਂ ਕੁਰਸੀਨਾਮਾ ਦੇ ਵਿੱਚ, ਕਿਉਂਕਿ ਦੋ ਹਜ਼ਾਰ ਉੱਨੀ ਦੀ ਜਿਹੜੀ ਚੋਣ ਹੈ ਪੂਰੇ ਭਾਰਤ ਦੇ ਲਈ ਬਹੁਤ ਮਹੱਤਵਪੂਰਨ ਹੈ, ਪੂਰੀ ਦੁਨੀਆ ਦੀਆਂ ਨਜ਼ਰਾਂ ਭਾਰਤ ਦੀ ਇਸ ਚੋਣ ਦੇ ਉੱਤੇ ਲੱਗੀਆਂ ਹੋਈਆਂ ਨੇ ਕਿ ਨਹੀਂ ਗੁਰਪ੍ਰੀਤ?
ਬਿਲਕੁਲ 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 ਬਿਲਕੁਲ।
ਬਿਲਕੁਲ, ਕਿਉਂਕਿ ਬਦਲਾਅ ਦੀ ਜਿਹੜੀ ਇੱਕ ਪ੍ਰਸਥਿਤੀ ਆ ਉਹਦੇ ਵਿੱਚ Punjab ਵੀ ਆਪਣਾ ਜਿਹੜਾ ਤੇਰਾਂ ਮੈਂਬਰ ਪਾਰਲੀਮੈਂਟ ਬਣਨਗੇ ਉਸ ਦੇ ਰਾਹੀਂ ਆਪਣਾ ਰੋਲ ਅਦਾ ਕਰੇਗਾ। ਕੁਰਸੀਨਾਮਾ ਦੀ ਇਸ ਚਰਚਾ ਨੂੰ ਇੱਥੇ ਹੀ ਦਿੰਦੇ ਹਾਂ ਵਿਰਾਮ। ਗੁਰਪ੍ਰੀਤ ਨੂੰ ਤੇ ਪ੍ਰਿੰਸ ਭਾਰਦਵਾਜ ਨੂੰ ਦਿਓ ਇਜਾਜ਼ਤ, ਬਣੇ ਰਹੋ Jagbani ਟੀਵੀ ਦੇ ਨਾਲ।